ਹੁਣ ਬੰਦਾ ਜਿਹੜਾ ਤਕਰੀਬਨ ਦੋ ਢਾਈ ਸਾਲ ਤੋਂ ਢਾਈ ਸਾਲ ਹੋ ਗਏ ਨੇ ਜੇਲ੍ਹ ਦੇ ਵਿੱਚ ਜੇ ਹੈਗਾ ਏ, ਤੇ ਫਿਰ ਜੇ ਆਪਾਂ ਕਹੀਏ ਕਿ ਉਹ ਨਸ਼ੇ ਲੈ ਰਿਹਾ, ਮਤਲਬ ਫਿਰ ਉਹ ਜੇਲ੍ਹ ਦੇ ਅੰਦਰ ਰਹਿ ਕੇ ਨਸ਼ੇ ਲੈ ਰਿਹਾ ਹੈਗਾ ਏ। ਮੀਡੀਆ ਸਪੇਸ ਦੇਖੋ ਕਿੰਨੀ ਜ਼ਿਆਦਾ ਮਿਲਦੀ ਹੈਗੀ ਆ। ਤੁਸੀਂ ਦੇਖੋ ਨਾ, ਅੰਮ੍ਰਿਤਪਾਲ ਸਿੰਘ ਹੁਣ ਇੱਥੇ ਦਰਬਾਰ ਸਾਹਿਬ ਵਾਲੀ ਖਬਰ ਪਿੱਛੇ ਹਟ ਗਈ, ਉਹਦੇ ਬਾਰੇ ਕੋਈ ਚਰਚਾ ਨਹੀਂ ਹੈ, ਪਰ ਇਸ ਬੰਨੇ ਕਿੰਨੀ ਜੇ ਆਪਾਂ ਕਹੀਏ ਕਿ ਗੱਲਬਾਤ ਕਿੰਨੇ ਇਸ ਬੰਨੇ ਕਿੰਨੀ ਚਰਚਾ ਹੋ ਰਹੀ ਹੈ, ਜਿਹੜੇ ਵਿਰੋਧੀ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਗ੍ਹਾ ਦਿੱਤੀ ਜਾ ਰਹੀ ਹੈ, ਟਾਈਮ ਦਿੱਤਾ ਜਾ ਰਿਹਾ ਹੈ।
ਜੀ।
ਇਹੀ ਜਿਹੜਾ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਜਿਹੜੀ ਇੱਧਰ ਲੈ ਕੇ ਜਾਂਦਾ ਹੈ। ਦੂਜਾ, ਜੇ ਮੰਨ ਲਓ ਕਿ ਉਹ ਨਸ਼ੇੜੀ ਹੋ ਚੁੱਕਿਆ, ਫਿਰ ਉਸ ਨੂੰ ਬਾਹਰ ਕੱਢ ਦੇਣਾ ਚਾਹੀਦਾ ਨਾ। ਇੱਕ ਨਸ਼ੇੜੀ ਤੋਂ ਤਾਂ ਕਿਸ ਤਰੀਕੇ ਦਾ ਖਤਰਾ ਹੋ ਸਕਦਾ ਹੈ ਕਿਸੇ ਆਪਾਂ ਕਹਿ ਲਈਏ ਕਿ ਦੇਸ਼ ਨੂੰ ਜਾਂ ਕਿਸੇ ਸਮਾਜ ਨੂੰ, ਉਹ ਤੇ ਫਿਰ ਸਾਰੀਆਂ ਗੱਲਾਂ ਹੀ ਬਾਹਰ ਆ ਜਾਣਗੀਆਂ।
ਜੀ। ਅੰਮ੍ਰਿਤਪਾਲ ਸਿੰਘ ਬਾਬਤ ਦਸੀਏ ਤਾਂ ਹਰ ਤੀਸਰੇ ਚੌਥੇ ਹਫ਼ਤੇ ਕੋਈ ਅਜਿਹਾ ਸ਼ਗੂਫਾ ਛੱਡਿਆ ਜਾਂਦਾ ਹੈ ਜਿਸ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਪਾਰਟੀ, ਉਹਨਾਂ ਦੇ ਕਿਰਦਾਰ ਕੁਸ਼ੀ ਕੀਤੀ ਜਾ ਸਕੇ। ਪਹਿਲਾਂ ਉਹਨਾਂ ਦੇ ਭਰਾ, ਫਿਰ ਉਹਨਾਂ ਦੇ ਮਾਤਾ-ਪਿਤਾ, ਫਿਰ ਉਹਨਾਂ ਦੀ ਪਾਰਟੀ, ਉਹਨਾਂ ਦੇ ਵਕੀਲਾਂ ਤੋਂ ਬਾਅਦ ਹੁਣ ਨਿਰੰਤਰ ਪਿਛਲੇ ਕਈ ਹਫ਼ਤਿਆਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਿਸ਼ਾਨੇ ਦੇ ਉੱਤੇ ਲਿਆ ਜਾ ਰਿਹਾ ਹੈ। ਲਾਇਕ ਕਿਹਾ ਜਾ ਰਿਹਾ ਕਿ ਨਸ਼ੇ ਦੇ ਦੋਸ਼ ਉਹਨਾਂ ਦੇ ਉੱਤੇ ਲੱਗੇ ਨੇ।
ਹੂੰ
ਡਿਬਰੂਗੜ੍ਹ ਦੀ ਜੇਲ੍ਹ ਦੇ ਪ੍ਰਬੰਧਕਾਂ ਦੇ ਵਿੱਚੋਂ ਕੁਝ ਦੇ ਉੱਤੇ ਪਰਚਾ ਕਰਨ ਦੀ ਵੀ ਗੱਲ ਇੱਥੇ ਹੁੰਦੀ ਪਈ ਹੈ। ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਨੇ ਤਮਾਮ ਚੀਜ਼ਾਂ ਸਾਹਮਣੇ ਰੱਖੀਆਂ ਨੇ।
ਉਹਨਾਂ ਜੀ ਬਿਲਕੁਲ, ਉਹਨਾਂ ਨੇ ਆਵਾਜ਼ ਚੁੱਕੀ ਹੈਗੀ ਹੈ। ਪਰਚਾ ਤੇ ਆਪਾਂ ਨੂੰ ਵੀ ਪਤਾ ਕਿੱਥੇ ਹੋਣਾ ਹੈਗਾ, ਉਹ ਤੇ ਕੋਈ ਆਪਣੇ ਜੇਲ੍ਹ ਪ੍ਰਸ਼ਾਸਨ ਤੇ ਕਿੰਨੇ ਕੁ ਪਰਚੇ ਕਰਦਾ ਹੈਗਾ।
ਜੀ ਜੀ
ਹੁਣ ਬੰਦਾ ਜਿਹੜਾ ਤਕਰੀਬਨ ਦੋ ਢਾਈ ਸਾਲ ਤੋਂ ਢਾਈ ਸਾਲ ਹੋ ਗਏ ਨੇ ਜੇਲ੍ਹ ਦੇ ਵਿੱਚ ਜੇ ਹੈਗਾ ਏ, ਤੇ ਫਿਰ ਜੇ ਆਪਾਂ ਕਹੀਏ ਕਿ ਉਹ ਨਸ਼ੇ ਲੈ ਰਿਹਾ, ਮਤਲਬ ਫਿਰ ਉਹ ਜੇਲ੍ਹ ਦੇ ਅੰਦਰ ਰਹਿ ਕੇ ਨਸ਼ੇ ਲੈ ਰਿਹਾ ਹੈਗਾ ਹੈ। ਐਮਪੀ ਸਰਬਜੀਤ ਸਿੰਘ ਖਾਲਸਾ ਉਹਨਾਂ ਦਾ ਵੀ ਇਹੀ ਪੱਖ ਹੈ ਵੀ ਜੇ ਜੇਲ੍ਹ ਦੇ ਅੰਦਰ ਲੈ ਕੇ ਲੈ ਰਿਹਾ ਹੈਗਾ, ਫਿਰ ਤਾਂ ਜੇਲ੍ਹ ਪ੍ਰਸ਼ਾਸਨ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ।
ਜੀ
ਦੂਜੇ ਬੰਨੇ ਪ੍ਰਧਾਨ ਮੰਤਰੀ ਬਾਜੇਕੇ ਦਾ ਨਾਮ ਵਰਤ ਕੇ ਜਿਹੜੇ ਭਗਵੰਤ ਸਿੰਘ ਬਾਜੇਕੇ ਹੈਗੇ ਨੇ, ਕੁਛ ਜਿਹੜਾ ਪੇਪਰ ਕਿ ਆਹ ਦੇਖੋ ਜੀ ਉਹਨਾਂ ਨੇ ਕੰਪਲੇਨ ਕੀਤੀ ਆ ਕਿ ਉਹਦੇ ਨਸ਼ੇ ਪੱਤੇ ਕਰ ਰਹੇ ਹੈਗੇ ਨੇ, ਬਕਾਇਦਾ ਉਹਨਾਂ ਦੇ ਵਕੀਲ ਦੇ ਵੱਲੋਂ ਕਿਹਾ, ਉਹਨਾਂ ਨੇ ਕਿਹਾ ਕਿ ਮੇਰੀ ਫੋਨ ਤੇ ਗੱਲਬਾਤ ਹੋਈ ਆ, ਉਹ ਕਹਿੰਦੇ ਵੀ ਅਸੀਂ ਇਹੋ ਜਿਹਾ ਕੁਛ ਵੀ ਜਿਹੜਾ ਨਹੀਂ ਕੀਤਾ ਹੈਗਾ। ਤੇ ਗੱਲ ਜਿਹੜੀ ਆਪਾਂ ਸ਼ੁਰੂ ਚ ਕਰਕੇ ਆਏ ਸੀ ਕਿ ਮੀਡੀਆ ਸਪੇਸ ਦੇਖੋ ਕਿੰਨੀ ਜ਼ਿਆਦਾ ਮਿਲਦੀ ਹੈਗੀ ਆ। ਤੁਸੀਂ ਦੇਖੋ ਨਾ, ਅੰਮ੍ਰਿਤਪਾਲ ਸਿੰਘ ਹੁਣ ਇੱਥੇ ਦਰਬਾਰ ਸਾਹਿਬ ਵਾਲੀ ਖਬਰ ਪਿੱਛੇ ਹਟ ਗਈ, ਉਹਦੇ ਬਾਰੇ ਕੋਈ ਚਰਚਾ ਨਹੀਂ ਹੈ, ਪਰ ਇਸ ਬੰਨੇ ਕਿੰਨੀ ਜੇ ਆਪਾਂ ਕਹੀਏ ਕਿ ਗੱਲਬਾਤ ਕਿੰਨੇ ਇਸ ਬੰਨੇ ਕਿੰਨੀ ਚਰਚਾ ਹੋ ਰਹੀ ਹੈ, ਜਿਹੜੇ ਵਿਰੋਧੀ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਗ੍ਹਾ ਦਿੱਤੀ ਜਾ ਰਹੀ ਹੈ, ਟਾਈਮ ਦਿੱਤਾ ਜਾ ਰਿਹਾ ਹੈ।
ਜੀ
ਇਹੀ ਜਿਹੜਾ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਜਿਹੜੀ ਇੱਧਰ ਲੈ ਕੇ ਜਾਂਦਾ ਹੈ। ਦੂਜੀ ਗੱਲ ਇਹ ਕਿ ਮੰਨ ਲੈਂਦੇ ਕਿ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੇ ਉਹ ਨਸ਼ੇੜੀ ਹੈਗਾ, ਫਿਰ ਉਹਨੂੰ ਬਾਹਰ ਕੱਢ ਦਿੱਤਾ ਜਾਵੇ।
ਬਿਲਕੁਲ। ਜਿਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹਾਂ, ਜਿਸ ਵੇਲੇ ਅਸੀਂ ਗੱਲ ਕਰਦੇ ਤਮਾਮ ਉਸ ਲੋਬੀ ਦੀ ਜੋ ਕਹਿੰਦੀ ਹੈ ਕਿ ਹਾਂ ਅਸੀਂ ਪੰਜਾਬ ਨੂੰ ਬਚਾਉਣਾ ਵੀ ਚਾਹੁੰਦੇ ਹਾਂ, ਅਸੀਂ ਪੰਜਾਬ ਨੂੰ ਮੌਜੂਦਾ ਹਾਲਾਤਾਂ ਤੋਂ ਥੋੜਾ ਬਦਲਣਾ ਚਾਹੁੰਦੇ ਹਾਂ, ਜਿੱਥੇ ਸਰਕਾਰੀ ਜੋ ਤਮਾਮ ਸਿਆਸੀ ਪਾਰਟੀਆਂ ਆਪਣੇ ਵੱਲੋਂ ਕੋਸ਼ਿਸ਼ਾਂ ਇਹੀ ਕਰਦੀਆਂ ਨੇ ਕਿ ਜਿਵੇਂ ਰਵਾਇਤੀ ਤਰੀਕੇ ਦੇ ਨਾਲ ਪੰਜਾਬ ਨੂੰ ਸੰਭਾਲਿਆ ਜਾ ਰਿਹਾ ਹੈ ਜਾਂ ਪੰਜਾਬ ਨੂੰ ਕਹਿ ਲਓ ਮਖੌਲ ਬਣਾ ਕੇ ਰੱਖਿਆ, ਉਵੇਂ ਕਰਨ। ਲੇਕਿਨ ਜੇਕਰ ਕੋਈ ਆ ਕੇ ਖੜਾ ਹੋ ਕੇ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ਾਂ ਕਰਦਾ ਹੈ, ਤਦ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹ ਹੀਲੇ ਵਸੀਲੇ ਵਰਤੇ ਜਾਂਦੇ ਨੇ।
ਉਹਦੇ 'ਚ ਇਹੀ ਹੈ ਨਾ ਕਿ ਮੈਂ ਜਿੱਦਾਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਜੇ ਮੰਨ ਲਓ ਕਿ ਉਹ ਨਸ਼ੇ ਕਰ ਰਹੇ ਨੇ, ਫਿਰ ਤਾਂ ਜੇਲ੍ਹ ਪ੍ਰਸ਼ਾਸਨ ਦੋਸ਼ੀ ਹੈ।
ਜੀ।
ਦੂਜਾ, ਜੇ ਮੰਨ ਲਓ ਕਿ ਉਹ ਨਸ਼ੇੜੀ ਹੋ ਚੁੱਕਿਆ, ਫਿਰ ਉਸ ਨੂੰ ਬਾਹਰ ਕੱਢ ਦੇਣਾ ਚਾਹੀਦਾ ਨਾ। ਇੱਕ ਨਸ਼ੇੜੀ ਤੋਂ ਤਾਂ ਕਿਸ ਤਰੀਕੇ ਦਾ ਖਤਰਾ ਹੋ ਸਕਦਾ ਹੈ ਕਿਸੇ ਆਪਾਂ ਕਹਿ ਲਈਏ ਕਿ ਦੇਸ਼ ਨੂੰ ਜਾਂ ਕਿਸੇ ਸਮਾਜ ਨੂੰ, ਉਹ ਤੇ ਫਿਰ ਸਾਰੀਆਂ ਗੱਲਾਂ ਹੀ ਬਾਹਰ ਆ ਜਾਣਗੀਆਂ।
ਹੂੰ ਜੀ ਹੂੰ ਬਿਲਕੁਲ।
ਦੂਜੀ ਗੱਲ ਇਹ ਕਿ ਜਦੋਂ ਅੰਦਰ ਗਏ ਸੀ, ਉਹ ਤੇ ਆਪ ਨੌਜਵਾਨਾਂ ਨੂੰ ਜਿਹੜਾ ਹੈ ਨਸ਼ੇ ਛੁਡਾਉਣ ਵਾਲੇ ਬੰਨੇ ਸੀਗੇ, ਤੇ ਫਿਰ ਉਹ ਕਿਵੇਂ ਕਰ ਸਕਦੇ ਆ? ਫਿਰ ਵੀ ਗੱਲ ਜਿਹੜੀ ਹੈ ਜੇਲ੍ਹ ਪ੍ਰਸ਼ਾਸਨ ਤੇ ਜਾਏਗੀ, ਉਹਦੇ 'ਚ ਆਪਾਂ ਉਹਨਾਂ ਨੂੰ ਬਰੀ ਨਹੀਂ ਕਰ ਸਕਦੇ, ਕਿਉਂਕਿ ਅੰਦਰ ਕੀ ਜਾਣਾ ਹੈ, ਕੀ ਖਾਣਾ ਹੈ, ਉਹ ਸਾਰਾ ਕੁਝ ਪ੍ਰੋਪਰਲੀ ਟੈਸਟਡ ਹੁੰਦਾ ਹੈ। ਉਹ ਇਸ ਤਰ੍ਹਾਂ ਨਹੀਂ ਹੈਗਾ ਕਿ ਕੋਈ ਵੀ ਬੰਦਾ ਜਾ ਕੇ ਤੇ ਅੰਦਰ ਉਹ ਕਰ ਰਿਹਾ ਹੈ।
ਬਿਲਕੁਲ
ਇਹ ਪੰਜਾਬ ਵਾਲੀਆਂ ਤਾਂ ਹੈ ਨਹੀਂ, ਉਹ ਕਿਸੇ ਸਪੈਸ਼ਲ ਆਪਾਂ ਕਹਿ ਸਕਦੇ ਹਾਂ ਕਿ ਕਸਟਡੀ ਦੇ ਵਿੱਚ ਹੈਗੇ ਨੇ।
ਹੂੰ ਜੀ।
ਤੇ ਜੇ ਫਿਰ ਵੀ ਇਸ ਤਰ੍ਹਾਂ ਦਾ ਜਿਹੜਾ ਹੋ ਰਿਹਾ ਹੈਗਾ ਤੇ ਕਿਤੇ ਨਾ ਕਿਤੇ ਜਿਹੜਾ ਹੈ ਸੂਈ ਜਿਹੜੀ ਉਧਰ ਨੂੰ ਚੱਲਦੀ ਆ। ਦੂਜੇ ਬੰਨੇ ਮੌਨਸੂਨ ਇਜਲਾਸ ਜਿਹੜਾ ਹੈ ਹੋਣਾ ਹੈਗਾ, ਇਹ ਚੱਲਦਾ ਪਿਆ ਹੈ, ਸ਼ੁਰੂ ਹੋ ਗਿਆ ਇੱਕੀ ਜੁਲਾਈ ਤੋਂ, ਪੂਰਾ ਇੱਕ ਮਹੀਨਾ ਚੱਲਣਾ ਹੈ। ਤੇ ਉਸ ਦੇ ਵਿੱਚ ਇੰਜੀਨੀਅਰ ਰਾਸ਼ਿਦ, ਜਿਹੜੇ ਕਿ ਦੋ ਜਣੇ ਆਪਾਂ ਕਹਿ ਲਈਏ ਕਿ ਅੰਦਰੋਂ ਚੋਣ ਜਿੱਤੇ ਸਨ, ਜਿਨ੍ਹਾਂ ਦੇ ਉੱਤੇ ਯੂਏਪੀਏ ਲੱਗਿਆ ਸੀ, ਉਹਨਾਂ ਨੂੰ ਹਿਰਾਸਤੀ ਪਰੋਲ ਜਿਹੜੀ ਹੈ ਦਿੱਤੀ ਗਈ ਹੈ।
ਜੀ।
ਚੌਵੀ ਜੁਲਾਈ ਤੋਂ ਲੈ ਕੇ ਤੇ ਚਾਰ ਅਗਸਤ ਤੱਕ ਜਿਹੜੇ ਨੇ ਉਹ ਬਾਹਰ ਆਉਣਗੇ, ਸੰਸਦ ਵੀ ਜਾਣਗੇ ਤੇ ਆਪਣਾ ਬਿਆਨ ਵੀ ਦੇਣਗੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ, ਇਹਦਾ ਵੀ ਇੱਕ ਜਿਹੜਾ ਸਵਾਲ ਹੈ। ਜੇ ਲੋਕਤੰਤਰ ਇੱਕ ਹੈ, ਕਾਨੂੰਨ ਸਾਰਿਆਂ ਲਈ ਇੱਕ ਹੈ, ਤੇ ਫਿਰ ਉਹਨਾਂ ਨੂੰ ਵੀ ਬਾਹਰ ਆਉਣ ਦਿੱਤਾ ਜਾਵੇਗਾ, ਆਉਣ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੀਆਂ ਇੱਦਾਂ ਦੀਆਂ ਗੱਲਾਂ ਨੇ ਉਹ ਵੀ ਕਿਤੇ ਨਾ ਕਿਤੇ ਕਲੀਅਰ ਹੋ ਜਾਣ ਕਿ ਕੀ ਉਹ ਆ ਕੇ ਬੋਲਦੇ ਕੀ ਨੇ।
ਬਿਲਕੁਲ ਜੀ
ਮਤਲਬ ਜੇ ਇਸ ਤਰ੍ਹਾਂ ਦੀ ਗੱਲ ਹੋ ਗਈ ਹੈ ਤੇ ਫਿਰ ਤੇ ਮੇਰੇ ਹਿਸਾਬ ਨਾਲ ਕੋਈ ਇੰਨਾ ਖਤਰੇ ਵਾਲੀ ਗੱਲ ਤਾਂ ਫਿਰ ਹੈ ਹੀ ਨਹੀਂ, ਫਿਰ ਸਰਕਾਰਾਂ ਨੂੰ ਤੇ ਸਗੋਂ ਖੁਸ਼ੀ ਮਨਾਉਣੀ ਚਾਹੀਦੀ ਹੈ।
ਜੀ।
ਦੂਜੇ ਬੰਨੇ ਜਿਹੜਾ ਵਕੀਲਾਂ ਨੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਨੇ ਇਸ ਦਾ ਪੂਰਾ ਜਿਹੜਾ ਹੈ ਖੰਡਨ ਇਸ ਤਰੀਕੇ ਦਾ ਕੀਤਾ ਹੈਗਾ।
ਇਹ ਤਮਾਮ ਖੰਡਨ ਜ਼ਰੂਰੀ ਵੀ ਨੇ। ਤੇ ਜਿਸ ਵੇਲੇ ਜਗਜੀਤ ਸਿੰਘ ਨੇ ਗੱਲ ਇੱਥੇ ਮੈਂਸ਼ਨ ਕੀਤੀ ਹੈ ਕਿ ਸੰਸਦ ਦੇ ਇਜਲਾਸ ਦੇ ਵਿੱਚ ਰਾਸ਼ਿਦ ਖਾਨ ਨੂੰ ਪਹੁੰਚਣ ਦੀ, ਇੰਜੀਨੀਅਰ ਰਾਸ਼ਿਦ ਖਾਨ ਨੂੰ ਪਹੁੰਚਣ ਦੀ ਜੇਕਰ ਇਜਾਜ਼ਤ ਮਿਲੀ ਹੈ ਜਾਂ ਉਹ ਥੋੜ੍ਹਾ ਬੇਲੀਆ ਪੈਰੋਲ ਦੇ ਉੱਤੇ ਬਾਹਰ ਆ ਰਹੇ ਨੇ, ਉਮੀਦ ਕਰਦੇ ਹਾਂ ਜੇ ਉਹ ਸੰਸਦ ਦੇ ਵਿੱਚ ਖੜ ਕੇ ਕੁਝ ਬੋਲਣਗੇ, ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚੇਗੀ ਤੇ ਸਾਡੀਆਂ ਜਥੇਬੰਦੀਆਂ ਵੀ ਥੋੜਾ ਹਿੰਮਤ ਕਰਨ, ਤਮਾਮ ਕਾਨੂੰਨੀ ਦਾਅ ਪੇਚ ਜੋ ਜਾਣਦੇ ਨੇ ਉਹ ਹੀਲਾ ਵਸੀਲਾ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਇੱਕ ਵਾਰ ਸੰਸਦ ਦੇ ਵਿੱਚ ਪਹੁੰਚ ਕੇ ਬੋਲਣ ਦਾ ਮੌਕਾ ਦਿਵਾਉਣ। ਸੰਸਦ ਦੀ ਜਦ ਅਸੀਂ ਗੱਲ ਕਰ ਰਹੇ ਹਾਂ ਤਾਂ ਅਸੀਂ ਇੱਥੇ ਥੋੜਾ ਮੈਂਸ਼ਨ ਜ਼ਰੂਰ ਕਰ ਦਈਏ ਕਿ ਜਿਸ ਵੇਲੇ ਅਸੀਂ ਪ੍ਰੋਗਰਾਮ ਮੀਡੀਆ ਵਾਚ ਆਪਣੇ ਸੰਗਤਾਂ ਦੇ ਨਾਲ ਲਾਈਵ ਕਰ ਰਹੇ ਹਾਂ ਜੀ, ਤਦ ਤੱਕ ਨਰਿੰਦਰ ਮੋਦੀ ਦੇ ਯੂਕੇ ਪਹੁੰਚਣ ਦੀ ਦੋ ਦਿਨਾਂ ਦਾ ਦੌਰਾ, ਜਿਹਦੇ ਵਿੱਚ ਉਹਨਾਂ ਨੇ ਆ ਕੇ ਕੁਝ ਟ੍ਰੇਡ ਡੀਲ ਸਾਈਨ ਕਰਨੀ ਹੈ ਤੇ ਤਮਾਮ ਚੀਜ਼ਾਂ ਉਸ ਵੇਲੇ ਵਾਪਰ ਰਹੀਆਂ ਨੇ ਜਿਸ ਵੇਲੇ ਸੰਸਦ ਦਾ ਇਜਲਾਸ ਚੱਲਦਾ ਪਿਆ ਭਾਰਤ ਦੇ ਵਿੱਚ। ਭਾਰਤ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਵੱਲੋਂ ਸਖਤ ਚਾਰ ਵੱਡੇ ਸਵਾਲ ਪੁੱਛੇ ਗਏ ਨੇ, ਪਹਿਲਗਾਮ ਹਮਲੇ ਨੂੰ ਲੈ ਕੇ, ਏਅਰ ਇੰਡੀਆ ਕ੍ਰੈਸ਼ ਨੂੰ ਲੈ ਕੇ, ਬੋਇੰਗ ਜਹਾਜ਼ ਦੀ ਕੰਪਨੀ ਨੂੰ ਬਚਾਉਣ ਨੂੰ ਲੈ ਕੇ ਅਤੇ ਪੰਜਾਬ ਭਾਰਤ ਦੀ ਮੌਜੂਦਾ ਇਕਨੋਮੀ ਦੇ ਹਾਲਾਤਾਂ ਨੂੰ ਲੈ ਕੇ। ਇਹਨਾਂ ਚਾਰ ਮੁੱਦਿਆਂ ਦੇ ਉੱਤੇ ਸਖਤ ਸਵਾਲਾਂ ਦਾ ਜਵਾਬ ਸਰਕਾਰ ਦੇ ਨਹੀਂ ਪਾ ਰਹੀ। ਕੀ ਇਸੇ ਕਰਕੇ ਨਰਿੰਦਰ ਮੋਦੀ ਚੱਲਦੇ ਇਜਲਾਸ ਦੇ ਵਿੱਚੋਂ ਦੋ ਦਿਨਾਂ ਦਾ ਸਮਾਂ ਕੱਢ ਕੇ ਇਹ ਯੂਕੇ ਪਹੁੰਚ ਰਹੇ ਨੇ ਅਤੇ ਹੋਰਨਾਂ ਮੁਲਕਾਂ ਦੇ ਵੱਲ ਵੀ ਉਹਨਾਂ ਦੀ ਅੱਖ ਨਜ਼ਰ ਨਿਰੰਤਰ ਹੈਗੀ ਹੈ? ਇਹ ਵੀ ਥੋੜਾ ਇਸ ਵੇਲੇ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ, ਲੇਕਿਨ ਉਮੀਦ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲ ਚੈਨਲ ਦੇ ਵੱਲੋਂ ਡੈਫੀਨਿਟਲੀ ਹੋਰ ਪ੍ਰੋਗਰਾਮਸ ਦੇ ਵਿੱਚ ਵੀ ਇਸ ਵਿਸ਼ੇ ਨੂੰ ਪੂਰਾ ਕਵਰ ਕੀਤਾ ਜਾਏਗਾ। ਨਰਿੰਦਰ ਮੋਦੀ ਦੀ ਯੂਕੇ ਦੀ ਆਮਦ ਕਿਹੋ ਜਿਹੀ ਰਹਿੰਦੀ ਹੈ, ਕਿਹੋ ਜਿਹਾ ਵਿਰੋਧ ਹੁੰਦਾ ਹੈ, ਕਿਹੋ ਜਿਹਾ ਸਰਕਾਰ ਇੱਥੇ ਸਵਾਗਤ ਕਰਦੀ ਹੈ, ਇੱਥੇ ਦੀ ਸਰਕਾਰ ਕੀ ਸਿੱਖਾਂ ਦੇ ਮਸਲੇ ਚੁੱਕਦੀ ਹੈ ਜਾਂ ਨਹੀਂ, ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਵੀ ਅੱਗੇ ਗੱਲਬਾਤ ਕਰਾਂਗੇ।